ਅੱਜ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ 400 ਦੇ ਕਰੀਬ ਨਵੀਆਂ ਹਾਈਟੈਕ ਗੱਡੀਆਂ ਸਮੁੱਚੇ ਪੰਜਾਬ ਦੇ ਵੱਖ-ਵੱਖ ਪੁਲਿਸ ਜ਼ਿਲ੍ਹਿਆਂ ਨੂੰ ਦਿੱਤੀਆਂ ਗਈਆਂ। ਗੁਰਦਾਸਪੁਰ ਪੁਲਿਸ ਜ਼ਿਲ੍ਹੇ ਦੀ ਅਗਰ ਗੱਲ ਕਰੀਏ ਤਾਂ 14 ਨਵੀਆਂ ਹਾਈਟੈਕ ਗੱਡੀਆਂ ਗੁਰਦਾਸਪੁਰ ਪੁਲਿਸ ਨੂੰ ਵੀ ਮਿਲੀਆਂ ਹਨ। ਅੱਜ ਪੁਲਿਸ ਲਾਈਨ ਵਿਖੇ ਹੋਏ ਇੱਕ ਸਾਦੇ ਸਮਾਗਮ ਦੌਰਾਨ ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਵੱਲੋਂ ਇਹਨਾਂ ਗੱਡੀਆਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਗੱਲਬਾਤ ਦੌਰਾਨ ਐਸਐਸਪੀ ਗੁਰਦਾਸਪੁਰ ਨੇ ਕਿਹਾ ਕਿ ਇਹ ਨਵੀਆਂ ਆਧੁਨਿਕ ਗੱਡੀਆਂ ਮਿਲਣ ਦੇ ਨਾਲ ਪੁਲਿਸ ਦੀ ਕਾਰਜਸ਼ੈਲੀ ਦੇ ਵਿੱਚ ਇੱਕ ਵੱਡਾ ਸੁਧਾਰ ਆਏਗਾ ਔਰ ਇਹਨਾਂ ਵਾਹਨਾਂ ਦੇ ਨਾਲ ਤੇਜ਼ੀ ਦੇ ਨਾਲ ਜਿਹੜਾ ਵਾ ਉਹ ਹਰ ਇੱਕ ਜਗ੍ਹਾ ਦੇ ਵਿੱਚ ਪਹੁੰਚਣਾ ਸੁਖਾਲਾ ਹੋਏਗਾ। ਐਸਐਸਪੀ ਸਾਹਿਬ ਨੇ ਇਸ ਮੌਕੇ ਤੇ ਵੱਖ-ਵੱਖ ਪੁਲਿਸ ਸਟੇਸ਼ਨਾਂ ਨੂੰ ਇਹ ਗੱਡੀਆਂ ਵੀ ਅਲਾਟ ਕਰ ਦਿੱਤੀਆਂ। ਆਓ ਗੁਰਦਾਸਪੁਰ ਤੋਂ ਤੁਹਾਨੂੰ ਦਿਖਾਉਂਦੇ ਹਾਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਸਾਡੀ ਇਹ ਵਿਸ਼ੇਸ਼ ਰਿਪੋਰਟ।
ਗੁਰਦਾਸਪੁਰ ਪੁਲਿਸ ਨੂੰ ਟੋਟਲ 11 ਪੁਲਿਸ ਸਟੇਸ਼ਨਸ ਨੂੰ ਨਈ ਸਕਾਰਪੀਓ ਮਿਲੀ ਹੈ। ਸੀਆਈਏ ਨੂੰ ਵੀ ਇੱਕ ਸਕਾਰਪੀਓ ਜਿਹੜੀ ਹੈ ਨਈ ਮਿਲੀ ਹੈ। ਜਿਹੜੇ ਸਾਡੇ ਮਹਿਲਾ ਮਿੱਤਰ ਹੈ, ਉਹਨਾਂ ਨੂੰ ਇੱਕ ਇਲੈਕਟ੍ਰਿਕ ਵਹੀਕਲ ਮਿਲਿਆ ਹੈ ਤੇ ਇਸ ਤੋਂ ਇਲਾਵਾ ਦੋ ਐਮਰਜੈਂਸੀ ਰਿਸਪਾਂਸ ਵਹੀਕਲ 112, ਉਹ ਵੀ ਸਾਨੂੰ ਮਿਲਿਆ।
ਸਰ, ਕਿੰਨਾ ਕੁ ਬਲ ਮਿਲਿਆ ਜੀ ਪੰਜਾਬ ਪੁਲਿਸ ਦੇ ਨਾਲ?
ਕਾਫੀ ਜ਼ਿਆਦਾ। ਇਹ ਤੋਂ ਬਹੁਤ ਬੜਾ ਅਸੀਂ ਇਹ ਕਹਿ ਸਕਦੇ ਹਾਂ ਕਿ ਟੈਕਨੋਲੋਜੀ ਪੱਖੋਂ ਵੀ ਤੇ ਸਾਜੋ ਸਮਾਨ ਪੱਖੋਂ ਵੀ ਸਾਡੀ ਰਿਸੋਰਸ ਮੋਬਿਲਾਈਜੇਸ਼ਨ ਜਿਹੜੀ ਉਹ ਕਾਫੀ ਹੁਣ ਚੰਗੀ ਹੋਊਗੀ, ਕਿਉਂਕਿ ਅਸੀਂ ਮੋਬਿਲਿਟੀ ਪੁਲਿਸ ਦੀ ਵੱਧ ਜਾਊਗੀ। ਜਿਹੜੇ ਪੁਰਾਣੀ ਗੱਡੀਆਂ ਕਰਕੇ ਅਗਰ ਕਈ ਵਾਰੀ ਟਾਈਮਲੀ ਨਾ ਪਹੁੰਚ ਪਾਉਂਦੇ ਸੀ ਜਾਂ ਫਿਰ ਕੋਈ ਰੂਰਲ ਏਰੀਆ ਜਾਂ ਕਈ ਇਸ ਤਰ੍ਹਾਂ ਦੀ ਜਗ੍ਹਾ ਜਿੱਥੇ ਪ੍ਰੋਪਰ ਸੜਕਾਂ ਨਹੀਂ ਹੈਗੀ, ਜਿੱਥੇ ਤੱਕ ਪੁਲਿਸ ਨੂੰ ਜਾਣਾ ਪੈਂਦਾ ਹੈ, ਕਈ ਵਾਰ ਅਸੀਂ ਜਿਹੜੇ ਉਹ ਦਰਿਆ ਦੇ ਕੰਢੇ ਹੁੰਦੇ ਆ, ਉਸ ਪਾਸੇ ਵੀ ਜਾਣਾ ਪੈਂਦਾ। ਸੋ ਉਹ ਨਵੀਂ ਗੱਡੀਆਂ ਜਿਹੜੀ ਉਹ ਡੈਫੀਨੇਟਲੀ ਸਾਡੀ ਮੋਬਿਲਿਟੀ ਨੂੰ ਬੈਟਰ ਕਰਨਗੀ ਤੇ ਇੱਕ ਮੁਲਾਜ਼ਮਾਂ ਦਾ ਹੌਸਲਾ ਵੀ ਕਾਫੀ ਵੱਧਦਾ ਹੈ। ਔਰ ਓਵਰਆਲ ਇਹ ਕਿਉਂਕਿ ਇਹ ਪਬਲਿਕ ਸਰਵਿਸ ਦੇ ਲਈ ਪੁਲਿਸ ਕੰਮ ਕਰਦੀ ਹੈ ਤੇ ਪਬਲਿਕ ਦੀ ਸਰਵਿਸ ਦੇ ਤਰਫ ਇੱਕ ਬੜਾ ਚੰਗਾ ਉਪਰਾਲਾ ਹੈ, ਚੰਗਾ ਕਦਮ ਹੈ।